ਉਹ ਚੱਲ ਹੁਣ ਯਾਰ ਪਤਾ ਕਿਆ ਚੱਕਰ ਨਿਯਮਾਂ ਚ ਤੇ ਪੁੱਛ ਇਹਨਾਂ ਨੂੰ।
ਕਹਿੰਦਾ ਪੁੱਤ ਜਦੋਂ ਵੀ ਬਗਾਨਾ ਕੋਈ ਘੂਰਦਾ, ਸਕੇ ਭਾਈਆਂ ਬਿਨਾਂ ਪੱਖ ਨਾ ਕੋਈ ਪੂਰਦਾ। ਪੁੱਤ ਜਦੋਂ ਵੀ ਬਗਾਨਾ ਕੋਈ ਘੂਰਦਾ, ਸਕੇ ਭਾਈਆਂ ਬਿਨਾਂ ਪੱਖ ਨਾ ਕੋਈ ਪੂਰਦਾ। ਉਹ ਬਾਹਾਂ ਵਰਦੀ ਚ ਆਪਣੇ ਹੀ ਪਾਉਂਦੇ ਨੇ, ਕੁੱਲ ਚੀਜ਼ਾਂ ਮੁੱਲ ਵਿਕਦੀਆਂ, ਜੰਮੇ ਨਾਲ ਦੇ ਨਾ ਕਿਤੋਂ ਮੁੱਲ ਲਿਆਉਂਦੇ ਨੇ। ਜਿਵੇਂ ਕਿ ਸਾਡੇ ਖਾਨ ਸ਼ਹਿਰੀ ਬਾਈ ਦਿਲਪ੍ਰੀਤ ਯੂ ਐਸ ਏ ਦਾ ਪਿਆਰ ਹੈ, ਸਕੇ ਭਾਈਆਂ ਵਰਗਾ ਪਿਆਰ ਕਹਿੰਦੇ ਨਹੀਂ ਲੱਭਦਾ, ਸਕੇ ਭਾਈਆਂ ਨਾਲੋਂ ਵੱਧ ਕੇ ਪਿਆਰ ਨਹੀਂ ਲੱਭਦਾ। ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ ਨਾਲ ਦੇ ਜੰਮੇ, ਨਾਲ ਦੇ ਖੇਡੇ ਹੋਏ, ਪਿੰਡ ਦੇ ਨਾਲ ਦੇ, ਜਿਨ੍ਹਾਂ ਨਾਲ ਦਿਲ ਮਿਲਦੇ ਨੇ, ਜਿਨ੍ਹਾਂ ਨਾਲ ਦਿਲ ਮਿਲਦੇ ਨੇ, ਉਹਨਾਂ ਵਰਗੇ ਪਿਆਰ ਨਹੀਂ ਮਿਲਦੇ। ਸੋ ਸਾਡਾ ਵੀਰ ਖਾਨ ਸ਼ਹਿਰੀ ਤੇ ਬਾਈ ਦਿਲਪ੍ਰੀਤ ਯੂ ਐਸ ਏ, ਮਾਲਕ ਤਰੱਕੀਆਂ ਦਵੇ ਵੀਰ ਨੂੰ। ਔਰ ਧੰਨਵਾਦ ਬਾਈ ਦਿਲਪ੍ਰੀਤ ਯੂ ਐਸ ਏ ਵਾਲੇ ਦੇ ਸਾਰੇ ਪਰਿਵਾਰ ਦਾ, ਮਨਜੀਤ ਸਿੰਘ ਜੀ, ਦਿਲਬਾਗ ਸਿੰਘ ਜੀ ਔਰ ਤੇਜਪਾਲ ਵੀਰ, ਸਾਡਾ ਪੂਰਾ ਪਰਿਵਾਰ ਬਹੁਤ ਸੇਵਾ ਕਰ ਰਹੇ ਨੇ। ਟੂਰਨਾਮੈਂਟ ਇੱਕ ਯਾਦਗਾਰ ਬਣਾਉਣਾ ਹੈ, ਤੁਹਾਡੇ ਨਾਲ ਹੀ ਯਾਦਗਾਰ ਬਣਨਾ ਹੈ, ਤੁਹਾਡੇ ਨਾਲ ਹੀ ਸਿਰੇ ਚੜ੍ਹਨਾ ਹੈ ਜੀ। ਸ਼ੁਕਰੀਆ, ਮਿਹਰਬਾਨੀ। ਸਤਿਕਾਰਯੋਗ ਜਿੰਨੇ ਵੀ ਦੂਰੋਂ ਨੇੜਿਓਂ ਨਗਰ ਨਿਵਾਸੀ, ਦੂਰੋਂ ਨੇੜਿਓਂ ਦੋਸਤ ਮਿੱਤਰ ਸੱਜਣ ਪਹੁੰਚੇ ਨੇ, ਇਲਾਕਾ ਨਿਵਾਸੀ ਪਹੁੰਚੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਥੋੜਾ ਟਾਈਮ ਲੈਣਾ ਹੁੰਦਾ ਨਾ ਨੈਕਸਟ ਇੱਕ ਮਿੰਟ ਮਿਲਦੇ ਆ।
ਔਰ ਸਾਡਾ ਵੀਰ ਗੁਰਿੰਦਰ ਧਵਾਲੀ ਕੈਨੇਡਾ ਵਾਲਾ ਵੀਰ, ਤੇਰੀ ਦੇ ਡਰਾਈਵਰ ਆ ਕੈਨੇਡਾ ਵਾਲਿਆ, ਕਿੱਥੇ ਜਾਂਦੀ ਤਨਖਾਹ?
ਦੋ ਮਿੰਟ।
ਇੱਕ ਤਨਖਾਹ ਇੱਧਰ ਹੀ ਲਾ ਦੀ ਅੱਜ। ਔਰ ਕੋਈ ਟੀਮ ਛੇਤੀ ਨਾ ਕਰੇ, ਕਿਉਂਕਿ ਵਾਰੀ ਵਾਰੀ ਟਾਈਮ ਦਿੱਤਾ ਜਾਊਗਾ, ਕੋਈ ਟੀਮ ਛੇਤੀ ਨਾ ਕਰੇ। ਮੈਂ ਪਹਿਲਾਂ ਵੀ ਕਿਹਾ ਕਿ ਨਾ ਕਰ ਛੇਤੀ ਛੇਤੀ, ਛੇਤੀ ਤੈਨੂੰ ਖਾ ਜੂਗੀ, ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜੂਗੀ। ਕਈ ਵਾਰੀ ਛੇਤੀ ਕਰਦਾ ਬੰਦਾ, ਫਿਰ ਬੰਦਾ ਕਹਿੰਦਾ ਯਾਰ ਛੇਤੀ ਛੇਤੀ ਖੇਡੇ ਸੀ, ਛੇਤੀ ਬਹੁਤ ਸੀ, ਤਾਂ ਇਹ ਕੰਮ ਹੋ ਗਿਆ। ਮਿਹਨਤ ਦੇ ਨਾਲ, ਲਗਨ ਦੇ ਨਾਲ ਖੇਡਣਾ ਸਾਰਿਆਂ ਨੇ, ਕਿਸੇ ਨੇ ਛੇਤੀ ਨਹੀਂ ਕਰਨੀ। ਛੇਤੀ ਤਾਂ ਭਾਈ ਸਾਰਿਆਂ ਨੂੰ ਹੁੰਦੀ ਆ, ਜਿਹੜੇ ਬੱਸਾਂ 'ਚ ਉਹਨਾਂ ਨੂੰ ਛੇਤੀ, ਜਿਹੜੇ ਸਾਈਕਲ ਤੇ ਨੇ ਉਹਨਾਂ ਨੂੰ ਵੀ ਛੇਤੀ।
ਤਿੰਨ ਵੱਜ ਕੇ ਤਰਤਾਲੀ।
ਸਾਡੇ ਬਹੁਤ ਹੀ ਸਤਿਕਾਰਯੋਗ ਡੰਗਗੇੜੀਆਂ।
ਇਹਨਾਂ ਕੋਲ ਤਿੰਨ ਅਖਬਾਰ ਤਿੰਨ ਅਖਬਾਰ ਵੀ ਨੇ। ਅੱਛਾ ਜੀ। ਉਹਨਾਂ 'ਚ ਭੇਜਾਂਗੇ ਤੁਹਾਡੀ ਸਾਰੀਆਂ ਖਬਰਾਂ ਅੱਜ, ਸਾਰਿਆਂ 'ਚ ਜਾਣਗੇ। ਇਹ ਤੇ ਬਾਅਦ ਨਾ ਫਿਰ ਹੋ ਜੂ, ਜਦ ਉਹ ਤੇ ਬਾਅਦ ਇੱਕ ਲਾਈਨ ਅਪ ਕਰਾ ਕੇ ਨਹੀਂ ਕਰ ਲਾਂਗੇ, ਇੰਟਰੋਡਕਸ਼ਨ ਕਰ ਲਾਂਗੇ, ਇੱਕ ਫੋਟੋ ਮੂਹਰੇ ਕਰਕੇ ਪਿੱਛੇ ਤੁਸੀਂ ਸਾਰੇ ਖੜ੍ਹ ਜਾਓ, ਫਿਰ ਇੱਕ ਗਰੁੱਪ ਫੋਟੋ ਲੈ ਲਾਂਗੇ।
ਬਾਈ ਇੱਕ ਮਿੰਟ ਜੀ, ਤੇਜਪਾਲ ਆ ਜਾਵੇ, ਤੇਜਪਾਲ ਆ ਰਹੇ।
ਕੋਈ ਨਹੀਂ, ਕੋਈ ਨੀ।
ਆ ਜਾਓ ਵੀਰ, ਬਾਈ ਇੱਧਰ ਆ ਜਾਓ।
ਧੰਨਵਾਦ।
ਮੈਂ ਨਵਨੀਤ ਆ, ਮਾਮਾ ਆ ਮੈਨੂੰ ਪਤਾ। ਵੀਰੇ, ਐਂਟਰੀਆਂ ਬੰਦ ਕਰ ਦੋ ਬਸ।
ਜਿਨ੍ਹਾਂ ਦੀਆਂ ਹੁਣ ਤੱਕ ਐਂਟਰੀਆਂ ਪਈਆਂ ਨੇ, ਉਹੀ ਟੀਮਾਂ ਦਾ ਮੈਚ ਲੱਗੇਗਾ। ਸੋ ਜਿਹੜੇ ਹੁਣ ਤੋਂ ਬਾਅਦ ਆਉਣਗੇ, ਸੌਰੀ, ਕਿਉਂਕਿ ਸਮਾਂ ਕਾਫੀ ਹੋ ਗਿਆ।
ਹੈਂ?
ਜਿਹੜੇ ਪਹਿਲਾਂ ਆਏ ਹੋਏ ਨੇ ਹੁਣ ਉਹਨਾਂ ਦਾ ਹੀ ਮੈਚ ਲੱਗੇਗਾ ਜੀ।
ਅੱਛਾ।
ਔਰ ਰੈਫਰੀ ਵੀਰਾਂ ਦਾ,
ਉਹ ਜਰਗ
ਸਾਡੇ ਪ੍ਰਬੰਧਕ ਵੀਰਾਂ ਦਾ।